ਦਾਨਵ ਦੇਵ ਫਨਿੰਦ ਨਿਸਾਚਰ ਭੂਤ ਭਵਿਖ ਭਵਾਨ ਜਪੈਂਗੇ। ਦੈਂਤ ਦੇਵ ਅਤੇ ਨਾਗ ਅਤੇ ਰਾਕਸ਼ ਵੀ ਜਿਨ੍ਹਾਂ ਨੂੰ ਤਿੰਨਾਂ ਕਾਲਾਂ ਭੂਤ ਭਵਿੱਖ ਵਰਤਮਾਨ ਵਿੱਚ ਜਪਦੇ ਹਨ। ਜੀਵ ਜਿਤੇ ਜਲ ਮੈ ਥਲ ਮੈ ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਜੋ ਪਲ ਹੀ ਪਲ ਵਿੱਚ ਜਲ ਥਲ ਦੇ ਸਾਰੇ ਜੀਵਾਂ ਦੀ ਸਥਾਪਨਾ ਕਰ ਦਿੰਦਾ ਹੈ। ਪੁੰਨ ਪ੍ਰਤਾਪਨ ਬਾੜ ਜੈਤ ਧੁਨ ਪਾਪਨ ਕੇ ਬਹੁ ਪੁੰਜ ਖਪੈਂਗੇ। ਜਿਸ ਦੇ ਸਿਮਰਨ ਨਾਲ ਪੁੰਨਾਂ ਦੀ ਪ੍ਰਚੰਡਤਾ ਵੱਧ ਜਾਂਦੀ ਹੈ ਅਤੇ ਜਿਸ ਦੇ ਜੋਸ਼ ਨੂੰ ਸੁਣ ਕੇ ਪਾਪਾਂ ਦੇ ਸਮੂਹ ਨਸ਼ਟ ਹੋ ਜਾਂਦੇ ਹਨ। ਸਾਧ ਸਮੂਹ ਪ੍ਰਸੰਨ ਫਿਰੈ ਜਗ ਸਤਰ ਸਵੈ ਅਵਲੋਕ ਚਪੈਂਗੇ। ਉਸ ਦੇ ਪ੍ਰਤਾਪ ਨੂੰ ਵੇਖ ਕੇ ਸਾਰੇ ਸੰਤ ਜਗਤ ਵਿੱਚ ਪ੍ਰਸੰਨਤਾ ਪੂਰਵਕ ਫਿਰਦੇ ਹਨ ਅਤੇ ਉਹਨਾਂ ਨੂੰ ਵੇਖ ਕੇ ਵੈਰੀ ਲੋਕ ਨਸ਼ਟ ਹੋ ਜਾਂਦੇ ਹਨ। ਮਾਨਵ ਇੰਦਰ ਗਜਿੰਦਰ ਨਰਾਥਪ ਜੋਨ ਤ੍ਰਿਲੋਕ ਕੋ ਰਾਜ ਕਰੈਂਗੇ। ਜੋ ਮਨੁੱਖ ਇੰਦਰ, ਗਜਿੰਦਰ, ਕੁਬੇਰ ਵਾਂਗ ਤਿੰਨ ਲੋਕਾਂ ਉੱਤੇ ਰਾਜ ਕਰਦੇ ਹਨ। ਕੋਟ ਇਸਨਾਨ ਗਜਾਦਿਕ ਦਾਨ ਅਨੇਕ ਸੁਅੰਬਰ ਸਾਜ ਬਰੈਂਗੇ। ਜੋ ਕਰੋੜਾਂ ਤੀਰਥਾਂ ਦਾ ਇਸ਼ਨਾਨ ਕਰਕੇ ਹਾਥੀ ਆਦਿ ਦਾਨ ਕਰਦੇ ਹਨ ਅਤੇ ਅਨੇਕ ਸਵੰਬਰਾਂ ਦੀ ਵਿਵਸਥਾ ਕਰਕੇ ਇਸਤਰੀਆਂ ਨੂੰ ਵਰਦੇ ਹਨ। ਬ੍ਰਹਮ ਮਹੇਸ਼ਰ ਵਿਸ਼ਨ ਸਚੀਪਤ ਅੰਤ ਫਸੇ ਜਮ ਫਾਸ ਪਰੈਂਗੇ। ਪਰ ਜੇ ਉਹ ਬ੍ਰਹਮਾ, ਮਹੇਸ਼ ਅਤੇ ਵਿਸ਼ਨੂੰ ਅਤੇ ਇੰਦਰ ਸੱਚੇ ਪਤੀ ਦਾ ਧਿਆਨ ਧਰਦੇ ਹਨ ਤਾਂ ਅੰਤ ਵਿੱਚ ਜਮਰਾਜ ਦੇ ਫੰਦੇ ਵਿੱਚ ਫਸਦੇ ਹਨ। ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ ਤੇ ਨਰ ਫੇ ਨਾ ਦੇਹ ਧਰੈਂਗੇ। ਜਿਹੜੇ ਪੁਰਸ਼ ਮਾਇਆ ਦੇ ਸੁਆਮੀ ਪਰਮਾਤਮਾ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਦੇ ਹਨ, ਉਹ ਮਨੁੱਖ ਫਿਰ ਦੇਹ ਧਾਰਨ ਨਹੀਂ ਕਰਨਗੇ, ਭਾਵ ਆਵਾਗਮਨ ਦੇ ਚੱਕਰ ਤੋਂ ਮੁਕਤ ਹੋ ਜਾਣਗੇ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ। ਕੀ ਹੋਇਆ ਜੇ ਕੋਈ ਦੋਵੇਂ ਅੱਖਾਂ ਬੰਦ ਕਰਕੇ ਬੈਠ ਗਿਆ ਅਤੇ ਬਗਲੇ ਵਾਂਗ ਧਿਆਨ ਲਗਾ ਲਿਆ। ਨਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਜੇ ਕੋਈ ਉਮਰ ਭਰ ਸੱਤ ਸਮੁੰਦਰਾਂ ਵਿੱਚ ਇਸ਼ਨਾਨ ਕਰਦਾ ਫਿਰਿਆ ਤਾਂ ਇਹ ਸਮਝ ਲਿਆ ਜਾਵੇ ਕਿ ਉਸ ਦਾ ਲੋਕ ਵੀ ਗਿਆ ਅਤੇ ਪਰਲੋਕ ਵੀ ਉਸਨੇ ਗਵਾ ਲਿਆ। ਬਾਸ ਕੀਓ ਬਖਿਆਨ ਸੋ ਬੈਠ ਕੈ ਐਸੇ ਹੀ ਐਸੇ ਸੂ ਬੈਸ ਬਿਤਾਇਓ।
ਬਾਨਪ੍ਰਸਤੀ ਵਿਖਿਆਨ ਵੈਖਾਨਸ ਹੋ ਕੇ ਜੰਗਲਾਂ ਵਿੱਚ ਨਿਵਾਸ ਕੀਤਾ। ਉਹਨਾਂ ਨੇ ਵੀ ਇਸ ਤਰ੍ਹਾਂ ਆਪਣੀ ਸਾਰੀ ਉਮਰ ਵਿਅਰਥ ਵਿੱਚ ਬਿਤਾ ਦਿੱਤੀ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਸੱਚ ਕਹਿੰਦਾ ਹਾਂ, ਸਾਰੇ ਧਿਆਨ ਨਾਲ ਸੁਣ ਲਵੋ ਕਿ ਜਿਨ੍ਹਾਂ ਨੇ ਪਰਮਾਤਮਾ ਨਾਲ ਪ੍ਰੇਮ ਦਾ ਸੰਬੰਧ ਜੋੜਿਆ ਹੈ, ਉਹਨਾਂ ਨੇ ਹੀ ਉਸ ਨੂੰ ਪ੍ਰਾਪਤ ਕੀਤਾ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਿਸੇ ਨੇ ਸਾਲਗ੍ਰਾਮ ਨੂੰ ਪੂਜ ਕੇ ਸਿਰ ਉੱਤੇ ਧਾਰਨ ਕਰ ਲਿਆ ਹੈ ਅਤੇ ਕਿਸੇ ਨੇ ਸ਼ਿਵਲਿੰਗ ਲੈ ਕੇ ਗਲੇ ਵਿੱਚ ਲਟਕਾ ਲਿਆ ਹੈ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਛਾ ਕੋ ਸੀਸ ਨਿਵਾਇਓ। ਕਿਸੇ ਨੇ ਪਰਮਾਤਮਾ ਨੂੰ ਪੂਰਬ ਦਿਸ਼ਾ ਵਿੱਚ ਜਾਣਿਆ ਹੈ ਅਤੇ ਕਿਸੇ ਨੇ ਪੱਛਮ ਵੱਲ ਸਿਰ ਨਿਵਾਇਆ ਹੈ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੋਈ ਮੂਰਖ ਬੁੱਤਾਂ ਮੂਰਤੀ ਨੂੰ ਪੂਜ ਰਿਹਾ ਹੈ ਅਤੇ ਕੋਈ ਕਬਰਾਂ ਨੂੰ ਪੂਜਦਾ ਫਿਰਦਾ ਹੈ। ਕੂੜ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਾਰਾ ਸੰਸਾਰ ਕੂੜੀ ਕਿਰਿਆ ਵਿੱਚ ਉਲਝਿਆ ਹੋਇਆ ਹੈ, ਪਰ ਮਾਇਆ ਦੇ ਸੁਆਮੀ ਦਾ ਕਿਸੇ ਨੇ ਵੀ ਭੇਦ ਨਹੀਂ ਪਾਇਆ ਹੈ। ਤਵੈ ਪ੍ਰਸਾਦ ਤੋਮਰ ਛੰਦ, ਤੇਰੀ ਕਿਰਪਾ ਨਾਲ ਤੋਮਰ ਛੰਦ। ਹਰ ਜਨਮ ਜਨਮ ਬਿਹੀਨ, ਪਰਮਾਤਮਾ ਜਨਮ ਮਰਨ ਤੋਂ ਰਹਿਤ ਹੈ। ਦਸ ਚਾਰ ਚਾਰ ਪ੍ਰਬੀਨ, ਅਠਾਰਾਂ ਵਿਦਿਆ, ਚਾਰ ਵੇਦ, ਛੇ ਵੇਦਾਗ, ਮੀਮਾਂਸਾ, ਨਿਆਏ, ਪੁਰਾਣ, ਸਿਮ੍ਰਿਤੀਆਂ, ਆਯੁਰਵੇਦ, ਧਨੁਰਵੇਦ, ਗੰਧਰਵ ਵੇਦ ਅਤੇ ਨੀਤੀ ਸ਼ਾਸਤਰ ਵਿੱਚ ਪ੍ਰਵੀਨ ਹੈ। ਆਕਲੰਕ ਰੂਪ ਅਪਾਰ, ਨਿਸ਼ਕਲੰਕ ਰੂਪ ਵਾਲਾ ਅਪਰ ਅਪਾਰ ਹੈ। ਅਨਛਿਜ ਤੇਜ ਉਦਾਰ, ਉਸ ਉਦਾਰ ਸਰੂਪ ਵਾਲੇ ਦਾ ਤੇਜ ਕਦੇ ਨਸ਼ਟ ਨਹੀਂ ਹੁੰਦਾ। ਅਨਭਿਜ ਰੂਪ ਦੁਰੰਤ, ਉਹ ਅਭਿਜ ਰੂਪ ਵਾਲਾ ਸਭ ਵਿੱਚ ਲੁਕਿਆ ਹੋਇਆ ਦੁਰੰਤ ਹੈ। ਸਭ ਜਗਤ ਭਗਤ ਮਹੰਤ, ਸਾਰੇ ਜਗਤ ਦੇ ਭਗਤਾਂ ਦਾ ਸ਼੍ਰੋਮਣੀ ਹੈ। ਜਸ ਤਿਲਕ ਭੂ ਪ੍ਰਿਤ ਭਾਨ, ਜਿਸ ਦਾ ਟਿੱਕਾ ਹੈ ਭੂਮੀ ਅਤੇ ਸੂਰਜ ਦਾ ਆਧਾਰ ਪ੍ਰਿਤ ਹੈ।
ਦਸ ਚਾਰ ਚਾਰ ਨਿਧਾਨ, ਅਠਾਰਾਂ ਸਿੱਧੀਆਂ ਦਾ ਭੰਡਾਰ ਹੈ। ਆਕਲੰਕ ਰੂਪ ਅਪਾਰ, ਉਹ ਕਲੰਕ ਰਹਿਤ ਅਪਰ ਅਪਾਰ ਹੈ। ਸਭ ਲੋਕ ਸੋਗ ਬਿਦਾਰ, ਸਾਰਿਆਂ ਲੋਕਾਂ ਦੇ ਸੋਗ ਨੂੰ ਨਸ਼ਟ ਕਰਨ ਵਾਲਾ ਹੈ। ਕਲ ਕਾਲ ਕਰਮ ਬਹੀਨ, ਕਲਯੁਗ ਦੇ ਕਰਮ ਕਾਂਡਾਂ ਤੋਂ ਪਰੇ ਹੈ। ਸਭ ਕਰਮ ਧਰਮ ਪ੍ਰਬੀਨ, ਅਤੇ ਸਾਰੇ ਧਰਮ ਕਰਮਾਂ ਵਿੱਚ ਪ੍ਰਵੀਨ ਹੈ। ਅਨਖੰਡ ਅਤੁੱਲ ਪ੍ਰਤਾਪ, ਉਸ ਦਾ ਪ੍ਰਤਾਪ ਅਖੰਡ ਅਤੇ ਅਤੁੱਲ ਨਾ ਤੁਲਾਇਆ ਜਾ ਸਕਣ ਵਾਲਾ ਹੈ। ਸਭ ਥਾਪਿਓ ਜਿਹ ਥਾਪ, ਉਸ ਨੇ ਸਭ ਥਾਪਨਾਵਾਂ ਨੂੰ ਸਥਾਪਿਤ ਕਰ ਰੱਖਿਆ ਹੈ। ਅਨਖੇਦ ਭੇਦ ਅਛੇਦ, ਉਸ ਖੇਦ ਤੋਂ ਰਹਿਤ ਦਾ ਭੇਦ ਖੋਲਿਆ ਨਹੀਂ ਜਾ ਸਕਦਾ। ਮੁਖ ਚਾਰ ਗਾਵਤ ਵੇਦ, ਚਾਰ ਮੁਖਾਂ ਵਾਲਾ ਬ੍ਰਹਮਾ ਉਸ ਨੂੰ ਵੇਦਾਂ ਦੁਆਰਾ ਗਾਉਂਦਾ ਹੈ। ਜਹ ਨੇਤ ਨਿਗਮ ਕਹੰਤ, ਜਿਸ ਨੂੰ ਵੇਦ ਨਿਗਮ ਨੇਤ ਨੇਤ ਬੇਅੰਤ ਬੇਅੰਤ ਕਹਿੰਦੇ ਹਨ। ਮੁਖ ਚਾਰ ਬਕਤ ਬੇਅੰਤ, ਚਾਰ ਮੁਖਾਂ ਵਾਲਾ ਬ੍ਰਹਮਾ ਜਿਸ ਨੂੰ ਬੇਅੰਤ ਬੇਅੰਤ ਦੱਸਦਾ ਹੈ। ਅਨਭਿਜ ਅਤੁੱਲ ਪ੍ਰਤਾਪ, ਜੋ ਅਭਿਜ ਨਿਰਲਿਪਤ ਅਤੇ ਅਤੁੱਲ ਪ੍ਰਤਾਪ ਵਾਲਾ ਹੈ। ਅਨਖੰਡ ਅਮਿਤ ਅਥਾਪ, ਉਹ ਨਾ ਖੰਡਿਆ ਜਾ ਸਕਣ ਵਾਲਾ, ਸੀਮਾ ਵਿੱਚ ਨਾ ਬੰਨਿਆ ਜਾ ਸਕਣ ਵਾਲਾ ਅਤੇ ਸਥਾਪਿਤ ਨਾ ਕੀਤਾ ਜਾ ਸਕਣ ਵਾਲਾ ਹੈ। ਜਹ ਕੀਨ ਜਗਤ ਪਸਾਰ, ਜਿਸ ਨੇ ਜਗਤ ਦਾ ਪਸਾਰ ਕੀਤਾ ਹੈ। ਰਚਿਓ ਵਿਚਾਰ ਵਿਚਾਰ, ਜਿਸ ਨੇ ਹਰ ਇੱਕ ਵਿਚਾਰ ਨੂੰ ਵਿਚਾਰ ਰੂਪ ਰਵਕ ਰਚਿਆ ਹੈ। ਅਨੰਤ ਰੂਪ ਅਖੰਡ, ਜੋ ਅਨੰਤ ਅਤੇ ਅਖੰਡ ਰੂਪ ਵਾਲਾ ਹੈ। ਅਤੁੱਲ ਪ੍ਰਤਾਪ ਪ੍ਰਚੰਡ, ਅਤੇ ਜਿਸ ਦਾ ਪ੍ਰਤਾਪ ਅਤੁੱਲ ਅਤੇ ਪ੍ਰਚੰਡ ਹੈ। ਜਹ ਅੰਡ ਤੇ ਬ੍ਰਹਮੰਡ, ਜਿਸ ਨੇ ਅੰਡੇ ਤੋਂ ਬ੍ਰਹਮੰਡ ਦੀ ਰਚਨਾ ਕੀਤੀ ਹੈ। ਕੀਨੇ ਸੋ ਚੌਦਾਂ ਖੰਡ, ਫਿਰ ਚੌਦਾਂ ਖੰਡਾਂ ਨੂੰ ਸਿਰਜਿਆ ਹੈ। ਸਭ ਕੀਨ ਜਗਤ ਪਸਾਰ, ਅਤੇ ਸਾਰੇ ਜਗਤ ਦਾ ਪਸਾਰ ਪਸਾਰਿਆ ਹੈ। ਅਵਿਅਕਤ ਰੂਪ ਉਦਾਰ, ਉਹ ਅਵਿਅਕਤ ਅਕਥਨੀ ਰੂਪ ਵਾਲਾ ਪ੍ਰਭੂ ਉਦਾਰ ਹੈ। ਜਹ ਕੋਟ ਇੰਦਰ ਨਿਰਪਾਰ, ਜਿਸ ਨੇ ਕਰੋੜਾਂ ਇੰਦਰ ਵਰਗੇ ਰਾਜੇ ਬਣਾਏ ਹਨ। ਕਈ ਬ੍ਰਹਮ ਬਿਸ਼ਨ ਵਿਚਾਰ ਅਤੇ ਕਈ ਬ੍ਰਹਮਾ ਵਿਸ਼ਨੂੰ ਦੀ ਵਿਚਾਰ ਪੂਰਵਕ ਰਚਨਾ ਕੀਤੀ ਹੈ। ਕਈ ਰਾਮ ਕ੍ਰਿਸ਼ਨ ਰਸੂਲ ਕਈ ਰਾਮ ਕ੍ਰਿਸ਼ਨ ਰਸੂਲ ਆਦਿ ਪੈਦਾ ਕੀਤੇ ਹਨ। ਬਿਨ ਭਗਤ ਕੋ ਨਾ ਕਬੂਲ। ਪਰ ਬਿਨਾਂ ਭਗਤੀ ਉਸ ਦੇ ਦੁਆਰ ਤੇ ਕੋਈ ਪ੍ਰਵਾਨ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।